ਅੱਜ ਹੁਸ਼ਿਆਰਪੁਰ ਵਿੱਚ ਰੇਲਵੇ ਦੇ ਇੱਕ ਫਾਟਕ ਤੇ ਧਮਾਕੇ ਦੀ ਖਬਰ ਨਾਲ ਸਨਸਨੀ ਫੈਲ ਗਈ। ਜਾਣਕਾਰੀ ਅਨੁਸਾਰ ਹੁਸ਼ਿਆਰਪੁਰ ਦੇ ਕਸਬਾ Tanda ਨਜ਼ਦੀਕ ਫਲਾਹ ਚੱਕ ਦੇ ਇਕਹੱਤਰ ਨੰਬਰ ਫਾਟਕ ਤੇ ਇੱਕ ਧਮਾਕੇ ਨਾਲ ਇਲਾਕੇ ਵਿੱਚ ਸਨਸਨੀ ਫੈਲ ਗਈ। ਮੌਕੇ ਤੇ ਪਹੁੰਚੇ ਰੇਲਵੇ ਦੇ ਡੀਐਸਪੀ ਜਲੰਧਰ ਰੈਂਕ ਦੇ ਅਧਿਕਾਰੀ ਨੇ ਦੱਸਿਆ ਕਿ ਇਹ ਧਮਾਕਾ ਪੰਛੀਆਂ ਜਾਂ ਜਾਨਵਰਾਂ ਨੂੰ ਖੇਤਾਂ ਵਿੱਚੋਂ ਡਰਾ ਕੇ ਭਜਾਉਣ ਵਾਲੇ ਪੋਟਾਸ਼ ਕਾਰਨ ਹੋਇਆ ਹੈ ਅਤੇ ਗੇਟਮੈਨ ਦੇ ਵੀ ਮਾਮੂਲੀ ਸੱਟਾਂ ਲੱਗੀਆਂ ਹਨ ਅਤੇ ਕੋਈ ਵੀ ਪੈਨਿਕ ਹੋਣ ਵਾਲੀ ਗੱਲ ਨਹੀਂ ਹੈ। ਹਾਲਾਂਕਿ ਉਹਨਾਂ ਨੇ ਦੱਸਿਆ ਕਿ ਮੌਕੇ ਤੇ ਫੋਰੈਂਸਿਕ ਟੀਮ ਨੂੰ ਬੁਲਾਇਆ ਜਾਵੇਗਾ ਅਤੇ ਅਸਥਾਈ ਤੌਰ ਤੇ ਕੁਝ ਦੇਰ ਲਈ ਰੇਲਵੇ ਦੀ ਆਵਾਜਾਈ ਵੀ ਰੋਕੀ ਗਈ ਹੈ, ਜੋ ਕਿ ਜਲਦ ਬਹਾਲ ਕਰ ਦਿੱਤੀ ਜਾਵੇਗੀ।
ਜਿਹੜੀ ਇੱਕ ਇੱਥੇ ਲੋ- ਅਹ ਪਲਾਚੱਕ ਦੇ ਲਾਗੇ ਇੱਕ ਵਿਸਫੋਟ ਦੀ ਗੱਲ ਨਿਕਲ ਕੇ ਸਾਹਮਣੇ ਆਈ ਰੇਲਵੇ ਇਕਹੱਤਰ ਨੰਬਰ ਗੇਟ ਤੇ, ਕੀ ਮਾਮਲਾ ਹੈ ਸਾਰਾ?
ਅਸੀਂ ਮੌਕੇ ਤੇ ਪਹੁੰਚੇ, ਹੁਣ ਇਨਫੋਰਮੇਸ਼ਨ ਮਿਲੀ ਸੀ, ਆ ਕੇ ਦੇਖੇ ਕੋਈ ਛੋਟਾ ਪਟਾਕਾ ਟਾਈਪ ਹੈ, ਕੋਈ ਕੋਈ ਵੱਡਾ ਬਲਾਸਟ ਨਹੀਂ ਹੈਗਾ। ਇਹ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈ। ਸਿੰਪਲ ਕੋਈ ਪੋਟਾਸ਼ ਟਾਈਪ ਜਾਂ ਛੋਟੇ ਕਿਸੇ ਜਾਨਵਰਾਂ ਨੂੰ ਭਜਾਉਣ ਵਾਸਤੇ ਜਿਹੜਾ ਰੱਖਿਆ ਜਾਂਦਾ ਉਹ ਹੈਗਾ। ਮਾਈਨਰ ਪਟਾਕਾ ਸੀ, ਕੋਈ ਬਲਾਸਟ ਨਹੀਂ ਹੈ।
ਕਿਸੇ ਦੀ ਇੰਜਰੀ ਵੀ ਹੋਈ ਹੈ ਸਰ?
ਇੰਜਰੀ ਕੋਈ ਗੇਟਮੈਨ ਦੇ ਸਵੈਲਿੰਗ ਆਈ ਹੈ ਪੈਰ ਤੇ, ਮਾਮੂਲੀ ਇੰਜਰੀ ਹੈ। ਇੰਜਰੀ ਨਹੀਂ, ਇਕੱਲੀ ਸਵੈਲਿੰਗ। ਬਾਕੀ ਆਊਟ ਆਫ ਡੇਂਜਰ ਹੈ, ਕੋਈ ਗੱਲ ਨਹੀਂ।
ਯਾਤਾਯਾਤ ਬਾਅਦ ਯਾਤਾਯਾਤ ਜਿਹੜਾ ਆਵਾਜਾਈ ਜਿਹੜੀ ਰੇਲਵੇ ਦੀ?
ਆ ਫਿਲਹਾਲ ਰੋਕੀ ਹੈ, ਹੁਣ ਕਲੀਅਰ ਕਰ ਦਿੰਦੇ ਹਾਂ।
ਕੋਈ ਫੋਰੈਂਸਿਕ ਟੀਮ ਵੀ ਵਗੈਰਾ ਵੀ ਆ ਰਹੀ ਹੈ ਕੋਈ ਜਾਂਚ ਕਰ?
ਹਾਂਜੀ, ਬੁਲਾਏ ਨੇ, ਮੌਕੇ ਤੇ ਫੋਰੈਂਸਿਕ ਟੀਮ ਬੁਲਾਈ ਹੈ, ਬੰਬ ਡਿਸਪੋਜ਼ਲ ਬੁਲਾਇਆ।
Thank you.
ये खड्डा।